ਸਮਾਣਾ ਦੇ ਪਿੰਡ ਰਾਮਨਗਰ ਦੇ ਵਿੱਚ ਇਹ ਟੈਂਟ ਹਾਊਸ ਥਾ, ਪ੍ਰੀਤ ਟੈਂਟ ਹਾਊਸ। ਪ੍ਰੀਤੀ ਟੈਂਟ ਹਾਊਸ ਦੇ ਵਿੱਚ ਰਾਤ ਨੂੰ ਕੋਈ ਅਚਾਨਕ ਅੱਗ ਲੱਗੀ। ਅੱਗ ਲੱਗਣ ਨਾਲ ਕਾਫੀ ਜ਼ਿਆਦਾ ਨੁਕਸਾਨ ਹੈ ਇਸ ਟੈਂਟ ਹਾਊਸ ਦਾ। ਤੁਸੀਂ ਗੋਦਾਮ ਦੇਖ ਰਹੇ ਹੋ, ਕੋਈ ਇੱਥੇ ਮਾਲੀ ਸਮਾਨ ਕੁਛ ਨਹੀਂ ਬਚਾ। ਤੁਸੀਂ ਸਟੀਲ ਦੇ ਜਿਹੜੇ ਤੁਸੀਂ ਦੇਖ ਰਹੇ ਹੋ ਜਿਹੜੇ ਭਾਂਡੇ ਹੈ, ਸਾਰੇ ਪਿੱਤਲ ਦੇ ਹੈ, ਕੋਈ ਸਟੀਲ ਦੇ ਹੈ, ਕੋਈ ਸਿਲਵਰ ਦੇ ਹੈ, ਸਾਰੇ ਹੀ ਅੱਗ ਦੇ ਵਿੱਚ ਮੰਨ ਲਓ ਖਤਮ ਹੋ ਗਏ ਹੈ। ਔਰ ਜਿੰਨਾ ਸਮਾਨ ਇੱਥੇ ਪਿਆ ਸੀ, ਜਨਰੇਟਰ ਪਿਆ ਹੈ, ਜਨਰੇਟਰ ਸੜ ਗਿਆ ਔਰ ਮੋਟਰਸਾਈਕਲ ਜੋ ਵੀ ਇੱਥੇ ਸਮਾਨ ਪਿਆ ਥਾ, ਸਾਰਾ ਸਮਾਨ ਤੁਸੀਂ ਦੇਖ ਰਹੇ ਹੋ ਸੜ ਕੇ ਸੁਆਹ ਹੋ ਗਿਆ ਹੈ। ਔਰ ਇੱਧਰ ਜਿੰਨਾ ਵੀ ਫਰਨੀਚਰ, ਕੁਰਸੀਆਂ ਹੁੰਦੀਆਂ ਟੈਂਟ ਹਾਊਸ ਦੇ ਵਿੱਚ, ਡੈਕੋਰੇਸ਼ਨ ਦਾ ਜਿੰਨਾ ਸਮਾਨ ਹੈ, ਪੂਰੀ ਤਰ੍ਹਾਂ ਸੜ ਗਿਆ ਹੈ। ਔਰ ਇਹ ਜਿੰਨੇ ਵੀ ਕੁਰਸੀਆਂ ਦਾ ਸਮਾਨ ਹੁੰਦਾ ਹੈ, ਗੱਦੀਆਂ ਹੁੰਦੀਆਂ, ਇਹ ਦੇਖੋ ਤੁਸੀਂ ਕੁਰਸੀਆਂ, ਸਿਰਫ ਖਾਲੀ ਲੋਹਾ ਬਚਿਆ ਹੈ, ਕੁਛ ਵੀ ਇੱਥੇ ਨਹੀਂ ਬਚਿਆ। ਔਰ ਇੱਕ ਮੋਟਰਸਾਈਕਲ ਖੜਿਆ ਥਾ, ਉਹ ਤੁਸੀਂ ਦੇਖ ਰਹੇ ਹੋ ਮੋਟਰਸਾਈਕਲ ਵੀ ਇਸ ਅੱਗ ਦੀ ਭੇਟ ਚੜ ਗਿਆ ਹੈ। ਉਸ ਦੇ ਨਾਲ ਇਸ ਮੋਟਰਸਾਈਕਲ ਦਾ ਵੀ ਨੁਕਸਾਨ ਹੋਇਆ ਹੈ। ਔਰ ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਮੋਟਰਸਾਈਕਲ ਦੇ ਕਿਸ ਤਰ੍ਹਾਂ ਇੱਕਦਮ ਜਲ ਕੇ ਰਾਖ ਹੋ ਗਿਆ ਮੋਟਰਸਾਈਕਲ ਵੀ। ਇਸ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੇ ਹਾਲਾਤ ਹੈ ਇਹਨਾਂ ਦੇ। ਕੀ ਨਾਮ ਹੈ ਇਹਨਾਂ ਦਾ ਵੀਰ ਜੀ? ਤੁਹਾਡਾ ਕੀ ਨਾਮ ਹੈ ਜੀ?
ਕੁਲਦੀਪ ਸਿੰਘ ਜੀ, ਸਾਬਕਾ ਸਰਪੰਚ।
ਕੁਲਦੀਪ ਸਿੰਘ ਜੀ, ਇੱਥੇ ਸਾਬਕਾ ਸਰਪੰਚ ਹੋ ਕਿ ਆ ਇਹ ਜਿਹੜਾ ਟੈਂਟ ਹਾਊਸ ਹੈ, ਕੀ ਨਾਮ ਹੈ ਔਰ ਕਿੰਨੇ ਟਾਈਮ ਟੈਂਟ ਹਾਊਸ ਚੱਲ ਰਿਹਾ ਥਾ?
ਹਾਂਜੀ। ਬਲਜਿੰਦਰ ਹੈ, 15-20 ਸਾਲ ਤੇ ਚੱਲ ਰਿਹਾ ਜੀ।
ਜੀ।
ਹਾਂਜੀ, ਥੋੜ੍ਹਾ ਥੋੜ੍ਹਾ ਕਰਕੇ ਜੋੜ ਕੇ ਇਹਨੇ ਆਪਣੇ ਆਪ ਕਾਰੋਬਾਰ ਚਲਾਇਆ ਸੀ ਬਚਪਨ ਤੋਂ ਬੱਚੇ ਤੋਂ ਲੈ ਕੇ, ਅਤੇ ਹੁਣ ਤੱਕ ਮਿਹਨਤ ਕਰਕੇ ਇਹਨੇ ਕੰਮ ਜੋੜਿਆ ਸਾਰਾ ਕਾਰੋਬਾਰ ਇਹ ਜਿੰਨਾ ਵੀ ਹੈਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਹਿਸਾਬ ਨਾਲ ਸਰਪੰਚ ਸਾਹਿਬ?
ਨੁਕਸਾਨ ਕਮ ਤੋਂ ਕਮ ਇਹਦਾ ਹੋਇਆ 40-50 ਲੱਖ ਰੁਪਏ ਦਾ, ਸਿਰੇ ਤੋਂ ਲੈ ਕੇ ਸਿਰ ਤੱਕ ਭਰਿਆ ਹੋਇਆ ਤੀ ਇਹ।
ਪੂਰਾ ਗੋਦਾਮ ਸੜ ਕੇ ਸੁਆਹ ਹੋ ਗਿਆ। ਬਲਜਿੰਦਰ ਜੀ, ਕਿੰਨੇ ਟਾਈਮ ਤੋਂ ਤੁਸੀਂ ਕੰਮ ਕਰ ਰਹੇ ਹੋ ਔਰ ਕੌਣ ਕਿੰਨੇ ਬੰਦੇ ਕੰਮ ਕਰ ਰਹੇ ਸੀ ਇਹਦੇ ਵਿੱਚ?
ਪੂਰਾ ਗੋਦਾਮ ਭਰਿਆ ਹੋਇਆ ਤੀ।
ਪੰਜ ਚਾਰ ਬੰਦੇ ਕੰਮ ਕਰਦੇ ਸੀ ਅਸੀਂ।
ਪਰਿਵਾਰ ਦੇ?
ਹਾਂਜੀ, ਅਤੇ 5-7 ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ।
ਘੱਟੋ ਘੱਟ 30-40 ਮਜ਼ਦੂਰ ਕੰਮ ਕਰਦੇ ਜੀ ਨਾਲ ਇਹਦੇ,
ਤੇ ਕੋਈ ਮਜ਼ਦੂਰ ਵੀ ਕੰਮ ਕਰਦੇ ਹੋਣੇ?
ਹਾਂਜੀ,
40-50 ਮਜ਼ਦੂਰ ਕੰਮ ਕਰਦੇ ਤੇ ਜੀ।
ਤੇ ਅੱਗ ਲੱਗਣ ਦਾ ਕੋਈ ਅਬ ਤੱਕ ਕੁਝ ਪਤਾ ਲੱਗਿਆ ਵੀ ਕੀ ਕਾਰਨ ਲੱਗੇ?
ਕੋਈ ਨਹੀਂ ਪਤਾ ਲੱਗਿਆ ਜੀ ਕਾਹਦੇ ਕਾਰਨ ਲੱਗੀ ਅੱਗ।
ਤੁਹਾਨੂੰ ਸਵੇਰੇ 5 ਵਜੇ ਪਤਾ ਲੱਗਿਆ?
ਸਵੇਰੇ 5 ਵਜੇ।
ਤੇ ਰਾਤ ਨੂੰ ਆਪਾਂ ਜਾਂਦੇ ਹਾਂ, ਬਿਜਲੀ ਕੀ ਤਾਰਾਂ ਸੁੱਚਾਂ ਜਿੰਨੇ ਸਾਰਾ
ਸਭ ਕੁਛ ਬੰਦ ਸੀ।
ਕੋਈ ਲਾਈਟ ਨਹੀਂ, ਕੁਛ ਨਹੀਂ ਇਹਦਾ।
ਸੋ ਨੁਕਸਾਨ ਕਿੰਨਾ ਕੁ ਹੋ ਗਿਆ?
ਕੋਈ 50 ਲੱਖ ਦਾ, 45 ਲੱਖ ਦਾ ਜੀ।
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਜਾਂ ਕੋਈ ਰੈੱਡ ਕਰਾਸ ਤੋਂ ਜਾਂ ਡੀਸੀ ਸਾਹਿਬ ਤੋਂ ਵੀ ਇਸ ਪਰਿਵਾਰ ਦੀ ਮਦਦ ਹੋਵੇ? ਕਿਸ ਤਰ੍ਹਾਂ ਦਾ ਪਰਿਵਾਰ ਹੈ, ਕੀ ਹਾਲਾਤ ਹੈ ਇਹਨਾਂ ਦੇ?
ਇਹ ਪਰਿਵਾਰ ਬਹੁਤ ਗਰੀਬ ਸੀ, ਗਰੀਬੀ 'ਚ ਉੱਠਿਆ ਜੀ। ਅਤੇ ਇਹਦਾ ਮਤਲਬ ਸਰਕਾਰ ਵੱਲੋਂ ਵੀ, ਡੀ ਸਾਹਿਬ ਵੱਲੋਂ ਵੀ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ, ਜਿੰਨਾ ਵੀ ਇਹਨਾਂ ਦਾ ਨੁਕਸਾਨ ਹੋਇਆ ਉਹ ਪੂਰਾ ਕੀਤਾ ਜਾਵੇ। ਪੂਰਾ ਕਰਕੇ ਇਹਨਾਂ ਦਾ ਦੁਬਾਰਾ ਜਿਹੜਾ ਹੈਗਾ ਇਸ ਨੂੰ ਉਸੇ ਕੰਮ 'ਤੇ ਇਹਨਾਂ ਨੂੰ ਲੈ ਕੇ ਆਉਣ। ਨਹੀਂ ਅੱਜ ਇਹਨਾਂ ਦੇ ਪੱਲੇ ਕੁਛ ਨਹੀਂ ਹੈ, ਕੋਈ ਦੁਕਾਨ ਅੱਗੇ ਨੂੰ, ਕੋਈ ਇਹਨਾਂ ਨੂੰ ਘਰ ਦਾ ਕੋਈ ਹੋਰ, ਸਾਰਾ ਕੁਛ ਇਹਨਾਂ ਦਾ ਮਤਲਬ ਅੱਜ ਠੱਪ ਹੈ।
ਕੋਈ ਖੇਤੀ ਖੁੱਤੀ ਕਰਦੇ ਆ ਕੁਛ?
ਨਹੀਂ, ਕੋਈ ਖੇਤੀ ਨਹੀਂ ਹੈਗੀ ਇਹਨਾਂ ਦੀ, ਇਸੇ ਦੁਕਾਨ ਇਹਨਾਂ ਦਾ ਸਹਾਰਾ ਸੀ ਬਸ, ਸਾਰੇ ਪਰਿਵਾਰ ਦਾ ਸਹਾਰਾ ਇਹ ਸੀ। ਡੈਡੀ ਦੀ ਇਹਨਾਂ ਦੀ ਪਹਿਲਾਂ ਹੀ ਡੈਥ ਹੋਈ ਹੋਈ ਹੈ, ਇਕੱਲੇ ਹੀ ਨੇ ਜਿਹੜੇ ਮਤਲਬ ਇਹ ਅੱਜ ਕੰਮ ਕਰ ਰਹੇ ਨੇ।
ਕਿੰਨੇ ਭਰਾ ਹੈ ਬਲਜਿੰਦਰ?
ਇਹ ਦੋ ਭਰਾ ਨੇ ਜੀ।
ਕੁਲਜੀਤ ਜੀ, ਜਿਹੜਾ ਇਹ ਪ੍ਰੀਤ ਟੈਂਟ ਹਾਊਸ ਹੈ, ਤੁਹਾਨੂੰ ਕਿੰਨੇ ਵਜੇ ਇਨਫੋਰਮੇਸ਼ਨ ਮਿਲੀ ਵੀ ਅੱਗ ਲੱਗੀ ਉੱਥੇ?
ਸਾਨੂੰ 5:15 ਵਜੇ ਮਿਲੀ ਜੀ।
ਜੀ।
ਅਤੇ ਬਾਅਦ ਅਸੀਂ ਉੱਥੇ ਪਹੁੰਚੇ ਜੀ ਮੌਕੇ 'ਤੇ, ਫਾਇਰ ਬ੍ਰਿਗੇਡ ਗੱਡੀ ਸਮਾਣੇ ਬੁਲਾ ਕੇ ਅੱਗ ਨੂੰ ਕਾਬੂ ਕੀਤਾ ਜੀ।
ਜੀ।
ਕਿੰਨਾ ਟਾਈਮ ਲੱਗਿਆ ਫਾਇਰ ਬ੍ਰਿਗੇਡ ਨੂੰ?
ਕੋਈ 20 ਕੁ ਮਿੰਟਾਂ 'ਚ ਆ ਗਈ ਸੀ ਉਹ।
ਨਹੀਂ, ਕਬ ਕੰਟਰੋਲ ਕਰਨ 'ਚ?
ਕੰਟਰੋਲ 'ਚ ਅੱਧਾ ਪੌਣਾ ਘੰਟਾ ਲੱਗਿਆ ਜੀ। ਅੱਗ ਕਾਫੀ ਲੱਗੀ ਹੋਈ ਸੀ।
ਕੀ ਕੀ ਕੰਮ ਕਰਦੇ ਹੈ ਇਹ ਲੋਕ?
ਇਹ ਟੈਂਟ ਦਾ ਸਮਾਨ ਸੀ ਸਾਰਾ ਜੀ, ਅੰਦਰ ਆਪਣਾ ਗੱਦੇ ਗੁੱਦੇ ਜੀ ਅਤੇ ਮੇਜ਼ ਕੁਰਸੀਆਂ ਜੀ, ਬਰਤਨ ਬੁਰਤਨ, ਕਰੋਕਰੀ ਦਾ ਸਮਾਨ ਸੀ।
ਟੈਂਟ ਦਾ। ਅੱਛਾ ਜੀ। ਦੱਸਦੇ ਹੋ ਕਿੰਨਾ ਕੁ ਨੁਕਸਾਨ ਦੱਸ ਰਹੇ ਹੈ?
ਅਤੇ ਦੱਸਦੇ ਵੀ 40 ਕੁ ਲੱਖ ਦਾ ਸਾਡਾ 50 ਦਾ ਸਮਾਨ ਹੈਗਾ ਸੀ।
ਨੁਕਸਾਨ ਹੋਇਆ। ਅਚਾਨਕ ਅੱਗ ਲੱਗੀ, ਕਿਨ ਕਾਰਨਾਂ ਕਰਕੇ ਲੱਗੀ, ਇਹ ਸਾਰਾ ਜਾਂਚ ਦਾ ਵਿਸ਼ਾ ਹੈ, ਲੇਕਿਨ ਅੱਗ ਤੋਂ ਬੁਝ ਚੁੱਕੀ ਹੈ। ਲੇਕਿਨ ਜਿੰਨਾ ਸਮਾਨ ਥਾ ਇਹਦੇ ਵਿੱਚ, ਟੈਂਟ ਹਾਊਸ ਦਾ ਜਿਹੜਾ ਗੋਦਾਮ ਹੈ, ਕਰੀਬ 40-50 ਲੱਖ ਰੁਪਏ ਦੱਸ ਰਹੇ ਵੀ ਨੁਕਸਾਨ ਹੋਇਆ ਹੈ। ਮੋਟਰਸਾਈਕਲ ਤੇ ਜਿਹੜੇ ਖੜੇ ਸੀ, ਉਹ ਸੜ ਕੇ ਸੁਆਹ ਹੋ ਗਏ ਔਰ ਸਰਕਾਰ ਤੋਂ ਮੰਗ ਕਰ ਰਿਹਾ ਪਰਿਵਾਰ ਵੀ ਇਸ ਦੀ ਮਦਦ ਕੀਤੀ ਜਾਵੇ, ਕਿਉਂਕਿ ਬੜੀ ਮੁਸ਼ਕਿਲ ਤੋਂ ਅੱਜ ਕੇ ਜ਼ਮਾਨੇ ਦੇ ਵਿੱਚ ਕਾਰੋਬਾਰ ਚਲਾਉਣਾ ਹੁੰਦਾ ਹੈ ਔਰ ਕਾਰੋਬਾਰ ਕਿਸੇ ਚੱਲਦਾ ਹੈ ਤਾਂ ਜਿਸ ਤਰ੍ਹਾਂ ਇਸ ਤਰ੍ਹਾਂ ਦੀ ਘਟਨਾ ਹੋ ਜੇ ਤਾਂ ਕੀ ਉਸ ਪਰਿਵਾਰ ਤੇ ਗੁਜ਼ਰਦੀ ਹੈ। ਸਰਕਾਰ ਮਾਲੀ ਮਦਦ ਦੀ ਮੰਗ ਪਿੰਡ ਵਾਸੀ ਵੀ ਕਰ ਰਹੇ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC news, Samana.